ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇਣ ਤੋਂ ਬਾਅਦ ਕਾਂਗਰਸ ਵਿੱਚ ਸ਼ਾਮਲ ਹੋਏ ਸਾਬਕਾ ਮੰਤਰੀ ਸਰਵਣ ਸਿੰਘ ਫਿਲੌਰ। ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਸੂਚੀ ਵਿੱਚ ਫਿਲੌਰ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਵੀਰਵਾਰ ਨੂੰ ਦਿੱਤਾ ਸੀ ਅਸਤੀਫਾ। ਫਿਲੌਰ ਹਲਕੇ ਤੋਂ ਵਿਧਾਇਕ ਅਵਿਨਾਸ਼ ਚੰਦਰ ਨੇ ਵੀ ਟਿਕਟ ਨਾ ਮਿਲਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਆਖੀ ਅਲਵਿਦਾ, ਕਿਹਾ ਇੱਕ ਹਫ਼ਤੇ ਦੇ ਅੰਦਰ ਕਰਾਂਗਾ ਸਿਆਸੀ ਭਵਿੱਖ ਬਾਰੇ ਫੈਸਲਾ।
ਆ ਮੈਨੂੰ ਹੁਣੇ ਮੈਂ ਨਹੀਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਥੋੜੇ ਦਿਨ ਅਟਕੋ, ਕੀ ਕੁਛ ਹੋਣਾ ਮੇਰੇ ਲੈਵਲ ਤੇ ਪਤਾ ਨਹੀਂ ਕਿੰਨੇ ਕੁ ਹੋਣੇ ਆ। ਕਿੰਨੇ ਕੁ ਲਿਆ ਸਕਦੇ? ਮਨੇ ਮੈਂ ਕੀ ਕਹੂੰ, ਆਪ ਆ ਰਹੇ ਆ, ਆਪ ਆਉਣਾ, ਮੈਂ ਕਿਸੇ ਨੂੰ ਕੀ ਫੇਰ ਵੀ 5 6। ਉਹ ਤੁਹਾਨੂੰ ਥੋੜਾ ਦਿਨ ਅਟਕੋ, ਪਤਾ ਲੱਗ ਜੂ।
ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਦਰਜ ਕਰਵਾਏ ਮਾਣਹਾਨੀ ਕੇਸ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਸੰਜੇ ਸਿੰਘ ਅਤੇ ਆਸ਼ੀਸ਼ ਖੇਤਾਨ ਦੇ ਖਿਲਾਫ ਆਰੋਪ ਤੈਅ। ਅਗਲੇ ਸਾਲ 4 ਜਨਵਰੀ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਸਿਆਸੀ ਸਟੇਜਾਂ ਤੋਂ ਮਜੀਠੀਆ ਦੇ ਉੱਤੇ ਨਸ਼ਾ ਤਸਕਰੀ ਦੇ ਇਲਜ਼ਾਮ ਲਾਉਣ ਕਾਰਨ ਆਪ ਆਗੂਆਂ ਦੇ ਖਿਲਾਫ ਦਰਜ ਕਰਵਾਇਆ ਸੀ ਮਾਣਹਾਨੀ ਦਾ ਕੇਸ।
ਆਪ ਪਾਰਟੀ ਦੇ ਮੁਖੀ ਨੂੰ, ਬੇਈਮਾਨ ਅਰਵਿੰਦ ਕੇਜਰੀਵਾਲ ਨੂੰ ਮੈਂ ਕਾਨੂੰਨ ਰਾਹੀਂ ਜੋ ਰੂਲ ਆਫ ਲਾਅ ਹੈ, ਲੇਡ ਡਾਊਨ ਲਾਅ ਦੇ ਪ੍ਰੋਸੀਜਰਸ ਹੈ, ਉਹਦੇ ਥਰੂ ਜੇਲ੍ਹ ਭੇਜ ਕੇ ਰਹੂੰਗਾ।
ਨੋਟਬੰਦੀ ਦੇ ਫੈਸਲੇ ਕਾਰਨ ਹੋਟਲ ਇੰਡਸਟਰੀ ਨੂੰ ਕਰੀਬ 25% ਨੁਕਸਾਨ। ਚੰਡੀਗੜ੍ਹ ਹੋਟਲ ਤੇ ਰੈਸਟੋਰੈਂਟ ਐਸੋਸੀਏਸ਼ਨ ਦੇ ਜਨਰਲ ਸਕੱਤਰ ਗੁਰਵਿੰਦਰ ਸਿੰਘ ਜੁਨੇਜਾ ਨੇ ਦਿੱਤੀ ਜਾਣਕਾਰੀ।
इसका इफेक्ट अभी 31 मार्च तक तो नज़र आ रहा है कि रहेगा, जब तक कैश क्रंच क्लियर नहीं हो जाता है। और रूम रिजर्वेशन भी इसी वजह से डाउन चल रही है। 20-25% ओवरऑल ट्राई सिटी में रूम रिजर्वेशन पहले से डाउन है।
ਨੋਟਬੰਦੀ ਤੋਂ ਬਾਅਦ ਕੋਆਪਰੇਟਿਵ ਬੈਂਕਾਂ ਨੂੰ 500 ਅਤੇ 1000 ਦੇ ਪੁਰਾਣੇ ਨੋਟ ਲੈਣ ਤੋਂ ਰੋਕਣ ਦੇ ਕਾਰਨ ਕਿਸਾਨਾਂ ਤੇ ਬੈਂਕ ਮੁਲਾਜ਼ਮਾਂ ਨੇ ਰੋਪੜ ਦੇ ਵਿੱਚ ਦਿੱਤਾ ਧਰਨਾ।
ਆਰਬੀਆਈ ਦਾ ਫੈਸਲਾ ਆਇਆ ਵੀ ਕੋਆਪਰੇਟਿਵ ਬੈਂਕਾਂ ਨੇ, ਡੀਸੀਸੀਬੀ ਨੇ 500 ਅਤੇ 1000 ਦੇ ਨੋਟ ਨਹੀਂ ਲੈਣੇ। ਇਹ ਫੈਸਲਾ ਕਿਸਾਨ ਮਾਰੂ ਅਤੇ ਬੈਂਕ ਮਾਰੂ ਫੈਸਲਾ ਹੈ। ਇਸ ਦੇ ਵਿਰੁੱਧ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਸਾਡੀਆਂ 50-50 ਹਜ਼ਾਰ ਦੀਆਂ ਲਿਮਟਾਂ, ਲੱਖ ਲੱਖ ਦੀਆਂ ਲਿਮਟਾਂ ਐ, ਅਸੀਂ ਰੇਹ ਵੀ ਲੈਣਾ ਏ, ਅਸੀਂ ਬੀਜ ਵੀ ਲੈਣਾ ਏ, ਅਸੀਂ ਕਿੱਥੋਂ ਲਈਏ? ਸਾਨੂੰ ਜੇ ਆੜ੍ਹਤੀ ਕੋਲ ਜਾਂਦੇ ਆ, ਆੜ੍ਹਤੀ ਆਪਣੀ ਮਰਜ਼ੀ ਤੋਂ ਚੁਕਾਉਂਦਾ, ਜਿਹੜੀ ਮਰਜ਼ੀ ਦੁਕਾਨ ਤੋਂ ਚੁਕਾਵੇ, ਮਹਿੰਗੇ ਰੇਟ ਚੁਕਾਉਂਦਾ ਏ। ਸੁਸਾਇਟੀ ਤੋਂ ਸਾਨੂੰ ਸਸਤਾ ਸਮਾਨ ਮਿਲਦਾ ਏ। ਮੋਦੀ ਨੇ ਜੇ ਇੰਨਾ ਹੀ ਤਾਂ ਮੋਦੀ 70% ਪਹਿਲਾਂ ਇਹ ਰਕਮ ਦਾ ਪ੍ਰਬੰਧ ਕਰਕੇ ਰੱਖਦਾ।
ਅੰਮ੍ਰਿਤਸਰ ਆਈ ਜਲਿਆਂਵਾਲਾ ਬਾਗ ਐਕਸਪ੍ਰੈਸ ਦੇ ਵਿੱਚੋਂ ਇੱਕ ਮੁਸਾਫਰ ਦੇ ਕੋਲੋਂ 11 ਲੱਖ ਦੀ ਕਰੰਸੀ ਕੀਤੀ ਗਈ ਬਰਾਮਦ। ਐਸਵਾਈਐਲ ਦੀ ਜ਼ਮੀਨ ਵਾਪਸੀ ਦੇ ਸਰਕਾਰੀ ਐਲਾਨ ਤੋਂ ਬਾਅਦ ਰੋਪੜ ਦੇ ਵਿੱਚ ਸ਼ੁਰੂ ਕੀਤੀ ਗਈ ਕਿਸਾਨਾਂ ਨੂੰ ਜ਼ਮੀਨ ਵਾਪਸੀ ਦੀ ਕਵਾਇਦ। ਐਸਵਾਈਐਲ ਦੇ ਲਈ ਰੋਪੜ ਦੀ 1250 ਏਕੜ ਜ਼ਮੀਨ ਕੀਤੀ ਗਈ ਸੀ ਅਕਵਾਇਰ। ਐਸਵਾਈਐਲ ਦੇ ਉੱਤੇ ਸੁਪਰੀਮ ਕੋਰਟ ਵੱਲੋਂ ਕੰਮ ਜਾਰੀ ਰੱਖਣ ਦੇ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਜ਼ਮੀਨ ਅਕਵਾਇਰ ਦੇ ਨੋਟਿਸ ਨੂੰ ਕੀਤਾ ਸੀ ਡੀਨੋਟੀਫਾਈ। ਨਹਿਰ ਦੀ ਉਸਾਰੀ ਬਾਰੇ ਆਖਰੀ ਫੈਸਲਾ ਰਾਸ਼ਟਰਪਤੀ ਦੇ ਹੱਥ।
ਕਿੰਨੇ ਇੰਤਕਾਲ ਹੋ ਗਏ? ਅੱਛਾ, ਹੁਣ ਤੂੰ ਦੱਸ ਕਿੰਨੇ ਚੜ੍ਹ ਗਏ?
ਸਾਰਿਆਂ ਨੂੰ ਚੜ੍ਹ ਗਏ ਜਿੰਨੇ ਜਿੰਨੇ ਸਾਰਿਆਂ ਨੂੰ।
ਜਿੰਨੇ SYL ਦੇ ਸਾਰੇ ਚੜ੍ਹ ਗਏ।
ਜੇ ਜ਼ਮੀਨ ਉਹਨਾਂ ਨੂੰ ਮਿਲ ਜਾਂਦੀ ਹੈ ਤਾਂ ਬਹੁਤ ਚੰਗੀ ਗੱਲ ਹੈ, ਇਸ ਤੋਂ ਵਧੀਆ ਕੰਮ ਜਿਹੜਾ ਹੈਗਾ ਕੋਈ ਨਹੀਂ ਹੋ ਸਕਦਾ ਹੈ।
ਬਹੁਤ ਵਧੀਆ ਗੱਲ ਹੈ ਜਿਹੜੀ ਸਰਕਾਰ ਆਪਣੇ ਜ਼ਮੀਨਾਂ ਵਾਪਸ ਕਰ ਰਹੀ ਹੈ। ਜਿਹੜੀ ਜ਼ਮੀਨ ਤਾਂ ਇਦਾਂ ਹੀ ਕਿੰਨਾ ਚਿਰ ਤੇ ਬੇਕਾਰ ਜ਼ਮੀਨ ਪਈ ਤੀ, ਉਪਜਾਊ।
ਹੁਣ ਫੇਰ ਵੋਟਾਂ ਆ ਗਈਆਂ। ਇੱਕ ਪਾਸੇ ਤਾਂ ਸਾਰੇ ਕਹਿੰਦੇ ਨੇ ਅਸੀਂ ਕਾਨੂੰਨ ਨੂੰ ਮੰਨਦੇ ਹਾਂ ਵੀ ਅਸੀਂ ਕੋਰਟ ਦੇ ਹੁਕਮ ਦੇ ਪਾਬੰਦ ਹੋਵਾਂਗੇ। ਦੂਜੇ ਪਾਸੇ ਕੋਈ ਵੋਟਾਂ ਖਾਤਰ ਕੋਈ ਕਹਿੰਦਾ ਨਹਿਰ ਬਣਨੀ ਚਾਹੀਦੀ, ਕੋਈ ਕਹਿੰਦਾ ਨਹੀਂ ਬਣਨੀ ਚਾਹੀਦੀ। ਮੇਰੇ ਮੁਤਾਬਕ ਜੋ ਮੈਂ ਸੋਚਦਾ, ਉਹ ਸਿਰਫ ਵੋਟਾਂ ਦਾ ਹੀ ਮਸਲਾ ਆ, ਹੋਰ ਕੁਛ ਨਹੀਂ ਇਹਦੇ 'ਚ ਮਿਲਣਾ। 3 ਮਹੀਨੇ ਬਾਅਦ ਫੇਰ ਸਭ ਨੇ ਚੁੱਪ ਕਰ ਜਾਣਾ ਵੋਟਾਂ ਤੋਂ ਬਾਅਦ।
ਵਿਸ਼ਾਖਾਪਟਨਮ ਟੈਸਟ ਦੇ ਦੂਜੇ ਦਿਨ ਭਾਰਤੀ ਟੀਮ ਮਜ਼ਬੂਤ ਸਥਿਤੀ ਵਿੱਚ। ਦਿਨ ਦਾ ਖੇਡ ਖਤਮ ਹੋਣ ਤੱਕ ਇੰਗਲੈਂਡ ਨੇ 5 ਵਿਕਟਾਂ ਗਵਾ ਕੇ ਬਣਾਈਆਂ 103 ਦੌੜਾਂ। ਇੰਗਲੈਂਡ ਭਾਰਤ ਤੋਂ 352 ਰਨ ਪਿੱਛੇ। ਪਹਿਲੀ ਇਨਿੰਗ ਦੇ ਵਿੱਚ ਭਾਰਤੀ ਟੀਮ 455 ਦੌੜਾਂ ਦੇ ਉੱਤੇ ਹੋਈ ਸੀ ਆਲ ਆਊਟ।